ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰਿਓ, ਸਤਿਗੁਰੂ ਪਾਤਸ਼ਾਹ ਕਿਰਪਾ ਕਰਨ। ਸੱਚਾ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਕਿਉਂਕਿ ਇੱਕ ਵਾਰ ਇੱਕ ਸਿੱਖ ਉਹਨਾਂ ਕੋਲ ਆਇਆ ਸੀ, ਉਹਨਾਂ ਦੇ ਭੁਲੇਖੇ ਨਾਲ ਜਹਾਂਗੀਰ ਕੋਲ ਚਲਾ ਗਿਆ ਤੇ ਕਿਵੇਂ ਜਹਾਂਗੀਰ ਦੇ ਅੱਗੇ ਉਹਨੇ ਆਪਣੀ ਭੇਟਾ ਚੁੱਕੀ। ਆਪਾਂ ਇਸ ਸਾਖੀ ਦੀ ਵਿਚਾਰ ਕਰਦੇ ਹਾਂ। ਸੋ ਗੁਰੂ ਪਿਆਰਿਓ, ਕਿਰਪਾ ਕਰਿਓ, ਜ਼ਰੂਰ ਸਰਵਣ ਕਰਿਓ ਜੀ ਸ਼ਰਧਾ ਭਾਵਨਾ ਦੇ ਨਾਲ, ਔਰ ਜੋ ਵੀ ਸ਼ਰਧਾ ਭਾਵਨਾ ਨਾਲ ਸੁਣੇਗਾ ਉਹਦਾ ਜਨਮ ਮਰਨ ਦਾ ਚੱਕਰ ਕੱਟਿਆ ਜਾਏਗਾ। ਉਂਝ ਤਾਂ ਜਹਾਂਗੀਰ ਬਾਦਸ਼ਾਹ ਨੂੰ ਸਿੱਖ ਧਰਮ ਦੀਆਂ ਕਈ ਗੱਲਾਂ ਚੰਗੀਆਂ ਨਹੀਂ ਸਨ ਲੱਗਦੀਆਂ, ਪਰ ਇੱਕ ਗੱਲ ਉਹਨੂੰ ਬਹੁਤ ਚੁੱਭਦੀ ਸੀ, ਬੜੀ ਰੜਕਦੀ ਸੀ ਕਿ ਛੇਵੇਂ ਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਲੋਕ ਸਾਰੇ ਸਿੱਖ ਸੱਚਾ ਪਾਤਸ਼ਾਹ ਕਹਿੰਦੇ ਸਨ। ਉਹਨੇ ਨਾ ਇੱਕ ਵਾਰੀ ਗੁਰੂ ਸਾਹਿਬ ਤੋਂ ਇਸ ਬਾਰੇ ਪੁੱਛਿਆ ਵੀ, ਤੇ ਗੁਰੂ ਜੀ ਨੇ ਕਿਹਾ ਕਿ ਸਮਾਂ ਆਉਣ ਤੇ ਇਹਦਾ ਉੱਤਰ ਤੈਨੂੰ ਮਿਲ ਜਾਏਗਾ, ਜਵਾਬ ਤੈਨੂੰ ਮਿਲ ਜਾਏਗਾ। ਸੋ ਬਾਦਸ਼ਾਹ ਉਸ ਵੇਲੇ ਤਾਂ ਚੁੱਪ ਕਰ ਰਿਹਾ, ਪਰ ਅੰਦਰੋਂ ਅੰਦਰੋਂ ਉਸ ਨੂੰ ਨਾ ਇਹ ਗੱਲ ਬੜੀ ਰੜਕਦੀ ਰਹੀ, ਕਿਉਂਕਿ ਕੁਦਰਤੀ ਗੱਲ ਹੈ, ਜਿਹੜੇ ਵੀ ਰਾਜੇ ਬਣਦੇ ਨੇ ਗੁਰੂ ਪਿਆਰੇ, ਉਹ ਚਾਹੁੰਦੇ ਆ ਕਿ ਮੇਰੀ ਹੀ ਸਿਫਤ ਹੋਵੇ, ਮੇਰਾ ਹੀ ਹੁਕਮ ਚੱਲੇ। ਸੋ ਸੋਚਦਾ ਕਿ ਮੈਂ ਸਾਰੇ ਹਿੰਦੁਸਤਾਨ ਦਾ ਮਾਲਕ ਹਾਂ, ਸਾਰੇ ਹਿੰਦੁਸਤਾਨ ਦਾ ਮਾਲਕ ਬਾਦਸ਼ਾਹ, ਮੈਨੂੰ ਤਾਂ ਲੋਕੀ ਬਾਦਸ਼ਾਹ ਕਹਿਣ, ਪਰ ਇੱਕ ਫਕੀਰ ਦੀ ਗੱਦੀ 'ਤੇ ਬੈਠਣ ਵਾਲਾ ਆਪਣੇ ਆਪ ਨੂੰ ਸੱਚਾ ਪਾਤਸ਼ਾਹ ਕਹਿਲਾਏ, ਇਹਦਾ ਮਤਲਬ ਕਿ ਅਸੀਂ ਝੂਠੇ ਪਾਤਸ਼ਾਹ ਹੋਏ। ਇੱਕ ਵਾਰ ਆਗਰੇ ਦੇ ਨੇੜੇ ਜੰਗਲ ਦੇ ਵਿੱਚ ਗੁਰੂ ਸਾਹਿਬ ਸ਼ਿਕਾਰ ਖੇਡ ਰਹੇ ਸਨ। ਗਰਮੀਆਂ ਦੀ ਦੁਪਹਿਰ, ਆਰਾਮ ਕਰਨ ਲਈ ਗੁਰੂ ਸਾਹਿਬ ਅਤੇ ਜਹਾਂਗੀਰ ਆਪਣੇ ਵੱਖ-ਵੱਖ ਤੰਬੂਆਂ ਵਿੱਚ ਚਲੇ ਗਏ। ਜਿਸ ਵੇਲੇ ਚਲੇ ਗਏ ਤੇ ਆਗਰੇ ਵਿੱਚ ਹੀ ਨਾ ਇੱਕ ਗੁਰੂ ਕਾ ਸਿੱਖ ਘਾਹ ਵੇਚ ਕੇ ਗੁਜ਼ਾਰਾ ਕਰਦਾ ਹੁੰਦਾ ਸੀ। ਉਹਨੇ ਛੇਵੇਂ ਪਾਤਸ਼ਾਹ ਦੇ ਅੱਗੇ ਪਹਿਲਾਂ ਦਰਸ਼ਨ ਨਹੀਂ ਸੀ ਕੀਤੇ। ਉਹਨੂੰ ਜਦੋਂ ਪਤਾ ਲੱਗਾ ਕਿ ਗੁਰੂ ਸਾਹਿਬ ਜੀ ਆਏ ਹੋਏ ਨੇ, ਮਨ ਅੰਦਰ ਬੜੀ ਲਾਲਸਾ ਆ ਗਈ। ਕੋਈ ਅੱਜ ਵੀ ਸੱਚੇ ਸਿੱਖ ਆ, ਜਦੋਂ ਪਤਾ ਲੱਗੇ ਗੁਰੂ ਸਾਹਿਬ ਆ, ਧੰਨ ਗੁਰੂ ਗ੍ਰੰਥ ਸਾਹਿਬ ਜੀ ਆਏ ਨੇ, ਆਪਾਂ ਭੱਜ ਕੇ ਦਰਸ਼ਨ ਕਰਨ ਜਾਂਦੇ ਹਾਂ ਸ਼ਰਧਾ ਭਾਵਨਾ ਦੇ ਨਾਲ। ਜਦੋਂ ਉਸਨੇ ਸੁਣਿਆ ਗੁਰੂ ਸਾਹਿਬ ਨੇ ਨਾਲ ਦੇ ਜੰਗਲ ਵਿੱਚ ਆ ਰਹੇ ਨੇ ਤੇ ਬੜਾ ਚਾਅ ਚੜ੍ਹ ਗਿਆ। ਉਹਨੇ ਗੁਰੂ ਸਾਹਿਬ ਦੇ ਘੋੜੇ ਲਈ ਬੜਾ ਸੋਹਣਾ ਹਰਿਆ ਹਰਿਆ ਘਾਹ ਜਿਹੜਾ ਸੀ ਨਾ, ਉਹ ਵੱਢ ਕੇ ਇਕੱਠਾ ਕੀਤਾ ਅਤੇ ਇੱਕ ਟਕਾ ਜੋ ਦੋ ਪੈਸੇ ਸੀ ਉਹਦੇ ਕੋਲ ਸੀ, ਉਹ ਮੱਥਾ ਟੇਕਣ ਲਈ ਲੈ ਕੇ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਤੁਰ ਪਿਆ।
ਤੰਬੂਆਂ ਦੇ ਨੇੜੇ ਜਾ ਕੇ ਇੱਕ ਸਿਪਾਹੀ ਨੂੰ ਪੁੱਛਿਆ ਵੀ ਸੱਚੇ ਪਾਤਸ਼ਾਹ ਦਾ ਤੰਬੂ ਕਿੱਥੇ ਆ? ਸਿਪਾਹੀ ਸੱਚਾ ਪਾਤਸ਼ਾਹ ਸ਼ਬਦ ਸੁਣ ਕੇ ਪਹਿਲਾਂ ਤਾਂ ਹੈਰਾਨ ਹੋਇਆ, ਪਰ ਫਿਰ ਉਸਨੇ ਜਹਾਂਗੀਰ ਵੱਲ ਇਸ਼ਾਰਾ ਕਰਕੇ ਕਿਹਾ ਕਿ ਉਸ ਤੰਬੂ ਦੇ ਵਿੱਚ ਹੈ। ਸਿੱਖ ਘਾਹ ਦੀ ਪੰਡ ਸਮੇਤ ਤੰਬੂ ਅੰਦਰ ਜਾਣਾ ਚਾਹੁੰਦਾ ਸੀ, ਪਰ ਬਾਹਰ ਖੜ੍ਹਾ ਪਹਿਰੇਦਾਰ ਸਿਪਾਹੀ ਜਿਹੜਾ ਸੀ ਉਹ ਪੰਡ ਬਾਹਰ ਰੱਖ ਕੇ ਜਾਣ ਲਈ ਅੰਦਰ ਕਹਿ ਰਿਹਾ ਸੀ। ਸਿੱਖ ਕਹਿੰਦਾ ਕਿ ਘਾਹ ਮੈਂ ਤਾਂ ਭੇਟਾ ਕਰਨਾ ਹੈ, ਇਹ ਘਾਹ ਹੀ ਹੋਰ ਤੇ ਕੁਝ ਨਹੀਂ। ਪਰ ਸਿਪਾਹੀ ਨਹੀਂ ਸੀ ਮੰਨਦਾ। ਇਹਨਾਂ ਦੋਹਾਂ ਦੀ ਗੱਲਬਾਤ ਹੁੰਦੀ ਅੰਦਰ ਬੈਠਾ ਜਹਾਂਗੀਰ ਸੁਣ ਰਿਹਾ ਸੀ। ਉਹਨੇ ਸਿੱਖ ਨੂੰ ਉਸ ਤਰ੍ਹਾਂ ਅੰਦਰ ਭੇਜਣ ਲਈ ਸਿਪਾਹੀ ਨੂੰ ਕਿਹਾ ਆਉਣ ਦੇ ਨੂੰ ਭਾਈ। ਸਿੱਖ ਨੇ ਅੰਦਰ ਜਾ ਕੇ ਘਾਹ ਦੀ ਪੰਡ ਇੱਕ ਪਾਸੇ ਰੱਖੀ ਤੇ ਉਹ ਟਕਾ ਅੱਗੇ ਰੱਖ ਕੇ ਮੱਥਾ ਟੇਕ ਦਿੱਤਾ। ਪਿਆਰ ਤੇ ਸ਼ਰਧਾ ਨਾਲ ਹੱਥ ਜੋੜ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਦਰਸ਼ਨਾਂ ਦੀ ਬੜੀ ਦੇਰ ਤੋਂ ਤਾਂਘ ਸੀ, ਬੜੀ ਚਿਰ ਦੇਰ ਤੋਂ ਲਾਲਸਾ ਸੀ, ਬੜੀ ਮਿਹਰ ਕੀਤੀ ਜੇ ਅੱਜ ਦਰਸ਼ਨ ਦਿੱਤੇ ਨੇ, ਹੁਣ ਕਿਰਪਾ ਕਰੋ ਤੇ ਜਨਮ ਮਰਨ ਦਾ ਚੱਕਰ ਕੱਟ ਦਿਓ। ਸੱਚਾ ਪਾਤਸ਼ਾਹ ਸ਼ਬਦ ਸੁਣ ਕੇ ਜਹਾਂਗੀਰ ਝੱਟ ਸਮਝ ਗਿਆ ਕਿ ਇਹ ਸਿੱਖ ਜਿਹੜਾ ਨਾ ਇਹ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਮਿਲਣ ਆਇਆ। ਪਹਿਲਾਂ ਇਹਨੇ ਕਿਤੇ ਦਰਸ਼ਨ ਨਹੀਂ ਕੀਤੇ, ਹੁਣ ਇਹਨੂੰ ਭੁਲੇਖਾ ਲੱਗ ਗਿਆ, ਇਸ ਲਈ ਮੈਨੂੰ ਹੀ ਗੁਰੂ ਸਮਝ ਰਿਹਾ। ਪਰ ਸਿੱਖ ਦਾ ਪਿਆਰ ਤੇ ਸ਼ਰਧਾ ਭਰੀ ਬੇਨਤੀ ਦਾ ਬਾਦਸ਼ਾਹ ਉੱਤੇ ਬੜਾ ਪ੍ਰਭਾਵ ਪਿਆ ਤੇ ਜਹਾਂਗੀਰ ਨੇ ਕਿਹਾ, ਮੈਂ ਸਾਰੇ ਹਿੰਦੁਸਤਾਨ ਦਾ ਬਾਦਸ਼ਾਹ ਜਹਾਂਗੀਰ ਹਾਂ, ਜੋ ਤੂੰ ਮੂੰਹ ਮੰਗੇ ਮੈਂ ਤੈਨੂੰ ਦੇਣ ਲਈ ਤਿਆਰ ਹਾਂ। ਜੇ ਕਹੇ ਤਾਂ ਕੋਈ ਜਗੀਰ, ਕੋਈ ਜ਼ਮੀਨ, ਜਿੰਨਾ ਪੈਸਾ ਸੋਨਾ ਚਾਂਦੀ ਕਹੇ ਮੈਂ ਦੇ ਦਿੰਦਾ, ਤੇਰੇ ਨਾਮ ਇੱਕ ਇਲਾਕਾ ਲਵਾ ਦਿੰਦਾ ਤੇ ਆਪਣਾ ਜੀਵਨ ਸੁੱਖ ਨਾਲ ਗੁਜ਼ਾਰ ਸਕੇ। ਇਹ ਜਨਮ ਮਰਨ ਦੀਆਂ ਗੱਲਾਂ ਐਵੇਂ ਹੀ ਹਨ, ਤੂੰ ਇਹਨਾਂ ਨੂੰ ਛੱਡ ਦੇ, ਇਹ ਜਨਮ ਮਰਨ ਦਾ ਗੇੜ ਕਿਹਨੇ ਦੇਖਿਆ। ਸਿੱਖ ਨੂੰ ਅੰਦਰ ਆਉਣ ਸਮੇਂ ਹੀ ਕੁਝ ਥੋੜ੍ਹਾ ਜਿਹਾ ਪਹਿਲਾਂ ਭਰਮ ਮਹਿਸੂਸ ਹੋਇਆ ਸੀ, ਪਰ ਜਦ ਜਹਾਂਗੀਰ ਸ਼ਬਦ ਸੁਣਿਆ ਤਾਂ ਝੱਟ ਬੋਲ ਉੱਠਿਆ, ਓਹ ਮੈਂ ਭੁੱਲ ਗਿਆ, ਮੈਂ ਤਾਂ ਸੱਚੇ ਪਾਤਸ਼ਾਹ ਨੂੰ ਮਿਲਣ ਜਾਣਾ ਸੀ। ਸੱਚਾ ਪਾਤਸ਼ਾਹ ਹੀ ਜਨਮ ਮਰਨ ਦਾ ਗੇੜ ਮਿਟਾ ਸਕਦਾ ਹੈ, ਉਹ ਹੀ ਇਸ ਲੋਕ ਅਤੇ ਅਗਲੇ ਲੋਕ ਪਰਲੋਕ ਦਾ ਅਸਲੀ ਮਾਲਕ ਹੈ। ਇੱਥੇ ਬੜਾ ਹੋਣਾ ਕਿਸੇ ਕਵੀ ਨੇ ਲਿਖਿਆ, ਉਹਨੇ ਟਕਾ ਚੁੱਕ ਲਿਆ, ਕਹਿੰਦਾ ਆਇਆ ਸਾਂ ਭੁਲੇਖੇ ਨਾਲ ਖਾਲੀ ਮੁੜ ਜਾਵਾਂਗਾ, ਦਾਤਾ ਜੀ ਨੂੰ ਜਾਏ ਕਿਤੇ ਹਾਲ ਮੈਂ ਸੁਣਾਵਾਂਗਾ। ਉਹ ਸੱਚੇ ਪਾਤਸ਼ਾਹ ਦੇ ਕਰਨੇ ਦੀਦਾਰੇ, ਝੂਠਿਆਂ ਦੀ ਲੋੜ ਕੋਈ ਨਾ, ਲੋੜ ਕੋਈ ਨਾ ਤੇ ਸਾਨੂੰ ਥੋੜ ਕੋਈ ਨਾ, ਆਇਆ ਸਾਂ ਭੁਲੇਖੇ ਨਾਲ ਉਹਨੇ ਚੁੱਕ ਲਿਆ ਹੁਣ ਸਾਰਾ ਕੁਝ ਅੱਗੋਂ। ਤੇ ਸਿੱਖ ਇਹ ਸਾਰੀ ਗੱਲ ਕਹੀ ਗਿਆ ਤੇ ਬਾਦਸ਼ਾਹ ਕਹਿੰਦਾ ਮੈਂ ਦੁਨੀਆ, ਬਾਦਸ਼ਾਹ ਨੂੰ ਕਹਿੰਦਾ ਮੈਂ ਦੁਨੀਆ ਦੇ ਪਦਾਰਥਾਂ ਨੂੰ ਕੀ ਕਰਨਾ, ਇਹਨਾਂ ਨਾਲ ਤਾਂ ਮਨ ਦੀ ਭਟਕਣਾ ਜਿਹੜੀ ਹੋਰ ਵੱਧਦੀ ਆ, ਬੰਦੇ ਦੀ ਲਾਲਸਾ ਵੱਧਦੀ ਆ। ਸੱਚਾ ਸੁੱਖ ਤਾਂ ਪ੍ਰਭੂ ਦੇ ਨਾਮ ਵਿੱਚ ਹੈ। ਸੋ ਪੰਡ ਵੀ ਚੁੱਕ ਲਈ, ਪੈਸੇ ਵੀ ਚੁੱਕ ਲਏ ਤੇ ਚਲਾ ਗਿਆ। ਹੁਣ ਜਹਾਂਗੀਰ ਕੋਲ ਰਿਹਾ ਨਾ ਗਿਆ, ਕਹਿੰਦਾ ਦੇਖਾਂ ਤਾਂ ਸਹੀ ਵੀ ਗੁਰੂ ਸਾਹਿਬ ਕਿਵੇਂ ਇਹਦਾ ਜਨਮ ਮਰਨ ਦਾ ਚੱਕਰ ਕੱਟਦੇ ਨੇ। ਉਹ ਵੀ ਉਹਦੇ ਪਿੱਛੇ ਪਿੱਛੇ ਹੋ ਤੁਰਿਆ। ਸਿੱਖ ਨੇ ਗੁਰੂ ਸਾਹਿਬ ਦੇ ਤੰਬੂ ਅੰਦਰ ਜਾ ਕੇ ਇੱਕ ਪਾਸੇ ਘਾਹ ਰੱਖਿਆ ਅਤੇ ਟਕਾ ਮੱਥਾ ਟੇਕ ਕੇ ਹੱਥ ਜੋੜ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਮੈਂ ਤਾਂ ਭੁੱਲ ਗਿਆ ਸੀ, ਆਪ ਜੀ ਨੇ ਬੜੀ ਮਿਹਰ ਕੀਤੀ ਜੇ, ਛੇਤੀ ਰਾਹ ਪਾ ਦਿੱਤਾ ਜੇ। ਜੇ ਮੈਂ ਜਹਾਂਗੀਰ ਦੇ ਲਾਲਚ ਵਿੱਚ ਫਸ ਜਾਂਦਾ ਤਾਂ ਉਸ ਦਾ ਡਰ ਮੰਨ ਜਾਂਦਾ, ਤਾਂ ਆਪ ਜੀ ਦੇ ਦਰਸ਼ਨ ਕਿਸ ਤਰ੍ਹਾਂ ਕਰ ਸਕਦਾ ਸਾਂ ਮੈਂ, ਸੋ ਸ਼ਾਂਤੀ ਕਿਸ ਤਰ੍ਹਾਂ ਮਿਲਣੀ ਸੀ। ਉਹ ਸ਼ਰਧਾ ਦੇ ਪਿਆਰ ਵਿੱਚ ਕਹੀ ਗਿਆ, ਸੱਚੇ ਪਾਤਸ਼ਾਹ ਤੁਸੀਂ ਮਿਹਰ ਕਰੋ, ਦਰਸ਼ਨ ਬਖਸ਼ੋ, ਹੁਣ ਕਿਰਪਾ ਕਰੋ, ਜਨਮ ਮਰਨ ਦਾ ਗੇੜ ਮੁਕਾ ਦਿਓ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚਾ ਲਵੋ। ਅੰਤਰਜਾਮੀ ਸਤਿਗੁਰੂ ਜਾਣਦੇ ਸਨ ਗੁਰੂ ਪਿਆਰਿਓ। ਉਹ ਘਾਹ ਵੇਚ ਕੇ ਗੁਜ਼ਾਰਾ ਕਰਨ ਵਾਲਾ ਸਿੱਖ ਲੋਕਾਂ ਦੀਆਂ ਨਜ਼ਰਾਂ ਵਿੱਚ ਭਾਵੇਂ ਗਰੀਬ ਸੀ, ਪਰ ਉੱਚੀ ਆਤਮਿਕ ਅਵਸਥਾ ਵਾਲਾ ਹੋਣ ਕਰਕੇ ਸੱਚਾ ਅਮੀਰ ਸੀ। ਗੁਰਬਾਣੀ ਅਨੁਸਾਰ ਉਹ ਮਨੁੱਖ ਗਰੀਬ ਹੈ ਜਿਸ ਦੇ ਅੰਦਰ ਪ੍ਰਭੂ ਦਾ ਨਾਮ ਨਹੀਂ ਹੈ। ਹੁਣ ਗੁਰੂ ਸਾਹਿਬ ਜਾਣਦੇ ਸਨ ਇਹ ਗੁਰੂ ਦਾ ਸਿੱਖ ਗੁਰੂ ਦੇ ਹੁਕਮ ਦੀ ਪਾਲਣਾ ਕਰਨ ਵਾਲਾ ਹੈ, ਗੁਰੂ ਦੀ ਦੱਸੀ ਹੋਈ ਰਹਿਤ ਵਿੱਚ ਰਹਿੰਦਾ ਹੈ, ਠੱਗੀ ਬੇਈਮਾਨੀ ਦੀ ਕਮਾਈ ਨਾਲੋਂ ਨੇਕ ਕਮਾਈ ਨਾਲ ਸੁੱਕੀ ਰੋਟੀ ਖਾਣੀ ਠੀਕ ਸਮਝਦਾ ਹੈ। ਹੱਥ ਕਾਰ ਵੱਲ, ਦਿਲ ਕਰਤਾਰ ਵੱਲ ਲੱਗਾ ਹੋਇਆ ਹੈ ਇਹਦਾ। ਸੋ ਸਬਰ ਤੇ ਸ਼ਾਂਤੀ ਵਿੱਚ ਰੱਖਦਾ। ਇਸ ਕਰਕੇ ਗੁਰੂ ਸਾਹਿਬ ਉਸ ਤੇ ਬੜੇ ਪ੍ਰਸੰਨ ਹੋਏ ਅਤੇ ਕਿਹਾ, ਗੁਰੂ ਨਾਨਕ ਪਾਤਸ਼ਾਹ ਤੇਰੀਆਂ ਸਾਰੀਆਂ ਖਾਹਿਸ਼ਾਂ ਪੂਰੀਆਂ ਕਰਨਗੇ। ਜਹਾਂਗੀਰ ਨੂੰ ਅਸਲੀਅਤ ਦੀ ਸਮਝ ਆ ਗਈ ਕਿ ਗੁਰੂ ਹਰਗੋਬਿੰਦ ਸਾਹਿਬ ਸੱਚਮੁੱਚ ਹੀ ਸੱਚਾ ਪਾਤਸ਼ਾਹ ਹੈ। ਸੋ ਇਹ ਤੋਂ ਸਿੱਖਿਆ ਮਿਲਦੀ ਗੁਰੂ ਪਿਆਰਿਓ ਕਿ ਸਿਰ ਦਾ ਜਿਹੜਾ ਸਿਰ ਹੈ ਸਿੱਖ ਦਾ, ਇਹ ਆਪਣੇ ਗੁਰੂ ਅੱਗੇ ਹੀ ਝੁਕਦਾ ਹੈ, ਹੋਰ ਕਿਸੇ ਦੇ ਅੱਗੇ ਨਹੀਂ ਝੁਕਦਾ, ਹੋਰ ਕਿਸੇ ਅੱਗੇ ਨਹੀਂ। ਸਿੱਖ ਆਪਣੇ ਗੁਰੂ ਦੇ ਮੁਕਾਬਲੇ ਦੁਨਿਆਵੀ ਪਾਤਸ਼ਾਹ ਨੂੰ ਕੁਝ ਵੀ ਨਹੀਂ ਸਮਝਦਾ। ਇਸ ਲਈ ਸਤਿਗੁਰੂ ਦੀ ਪ੍ਰਸੰਨਤਾ ਦੇ ਸਾਹਮਣੇ ਸੰਸਾਰਕ ਵਸਤਾਂ ਦੀ ਕੋਈ ਕੀਮਤ ਨਹੀਂ ਹੈ, ਕਿਉਂਕਿ ਸਾਰਾ ਕੁਝ ਤੁੱਛ ਜਾਣਦਾ ਹੈ। ਆਪਣਾ ਤਨ ਮਨ ਧਨ ਗੁਰੂ ਤੋਂ ਵਾਰ ਦਿੰਦਾ ਹੈ। ਤਨ ਮਨ ਧਨ ਸਭ ਸੌ ਗੁਰ ਕੋ ਹੁਕਮ ਮੰਨਿਆ ਪਾਈਓ। ਸੋ ਇਹ ਸੀ ਸੱਚੇ ਪਾਤਸ਼ਾਹ ਜੀ ਦੀ ਸਾਖੀ। ਗੁਰੂ ਪਿਆਰੇ, ਆਸ ਕਰਦੇ ਹਾਂ ਕਿ ਆਪਾਂ ਨੂੰ ਸਮਝ ਆਏਗੀ ਤੇ ਗੁਰੂ ਮਹਾਰਾਜ ਕਿਰਪਾ ਕਰਨ, ਅਸੀਂ ਵੀ ਸੱਚੇ ਪਾਤਸ਼ਾਹ ਦੇ ਲੜ ਲੱਗੀਏ, ਚੜ੍ਹਦੀਆਂ ਕਲਾ ਬਖਸ਼ ਕਰਨ ਜੀ। ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।